ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ। ਅਸੀਂ ਇਸ ਵੇਲੇ ਭਾਖੜਾ ਮੇਨ ਲਾਈਨ ਜਿਹੜਾ ਰੌਂਗਲਾ ਬ੍ਰਿਜ ਆ, ਰੌਂਗਲਾ ਪਿੰਡ ਆ ਜੀ, ਇੱਧਰ ਸਿੱਧੂਵਾਲ ਪਿੰਡ ਹੈ, ਨਾਲ ਲਚਕਾਣੀ ਪਿੰਡ ਹੈ ਦੂਜੇ ਪਾਸੇ ਉਹਦੇ, ਅਹ, ਜ- ਜੱਸੋਵਾਲ ਦੇ, ਬਿਲਕੁਲ ਜੱਸੋਵਾਲ ਦੇ ਨਾਲ ਔਰ ਅਹ, ਸਿਉਣਾ ਤੇ ਲੰਗ ਦੇ ਇਹਨਾਂ ਦੇ ਵਿਚਾਲੇ ਜਿਹੜਾ ਰੌਂਗਲਾ ਦਾ ਬ੍ਰਿਜ ਆ, ਉੱਥੇ ਖੜੇ ਆ ਜੀ। ਅੱਜ ਮੈਨੂੰ ਸਵੇਰੇ ਕੋਈ ਦਸ ਕੁ ਵਜੇ ਅਹ, ਦਵਿੰਦਰ ਜੀ ਦਾ ਫੋਨ ਆਇਆ ਸੀਗਾ ਕਿ ਜਿਹੜੀ ਭਾਖੜਾ ਹੈਗੀ ਉਹਦੇ ਚ ਇੱਕ ਨਾ ਖੱਡਾ ਪੈ ਗਿਆ ਤੇ ਉਹਦੇ ਚ ਖਾ- ਖਾਰ ਪੈਣੀ ਸ਼ੁਰੂ ਹੋ ਗਈ ਤੇ ਜੇ ਉਹ ਟੁੱਟ ਗਈ ਤੇ ਤੁਸੀਂ ਸੋਚ ਸਕਦੇ ਹੋ ਵੀ ਜਿੰਨਾ ਪਾਣੀ ਹੈ ਇਹਦਾ ਨਾ ਜਿੱਧਰ ਸਾਰਾ ਜਿਹੜਾ ਹੈਗਾ, ਸਭ ਤੋਂ ਪਹਿਲਾਂ ਤਾਂ ਜੱਸੋਵਾਲ ਜੀ, ਕਈ ਪਿੰਡ ਔਰ ਸ਼ਹਿਰ ਦਾ ਜਿਹੜਾ ਪੋਰਸ਼ਨ ਹੈ ਡੁੱਬਣ ਦਾ ਖਤਰਾ ਹੈਗਾ। ਸੋ ਮੈਂ ਇਮੀਡੀਏਟਲੀ ਸਾਰੇ ਜਿੰਨੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਅਲਰਟ ਕਰਤਾ ਸੀਗਾ ਜੀ, ਭਾਖੜਾ ਮੇਨ ਲਾਈਨ ਨੂੰ ਸਾਰੇ ਉਹਨਾਂ ਦੇ ਚੀਫ ਇੰਜੀਨੀਅਰ, ਉਹਨਾਂ ਦੇ ਸੈਕਟਰੀ ਸਾਹਿਬ ਨਾਲ ਮੇਰੀ ਗੱਲ ਹੋ ਗਈ ਜੀ ਔਰ ਉਹਨਾਂ ਨੇ ਸਾਰੀ ਜਿਹੜੀ ਐਮਰਜੈਂਸੀ ਪਲੈਨਿੰਗ ਸਾਰੀ ਕਰ ਲਈ ਆ। ਨਾਈਟ ਵਿਜਿਲ ਤੇ ਹੋਣਗੇ, ਚਾਰ ਬੰਦੇ ਇੱਥੇ ਹੀ ਰਹਿਣਗੇ, ਸਾਰੀ ਰਾਤ ਆਬਜ਼ਰਵ ਕਰਨਗੇ, ਮੈਨੂੰ ਅਪਡੇਟ ਕਰਨਗੇ। ਮੈਂ ਵੀ ਗੇੜਾ ਰੱਖੂੰਗਾ ਆਪਣਾ। ਅਹ ਚੁਣਿਆ ਹੋਇਆ ਪ੍ਰਤੀਨਿਧੀ ਦੇ ਮੇਰਾ ਮੇਰਾ ਫਰਜ਼ ਬਣਦਾ ਇਹ ਜੀ ਤੇ ਮੇਰੇ ਲੋਕਾਂ ਤੇ ਕੋਈ ਖਤਰਾ ਹੈ, ਉਹਨਾਂ ਨੂੰ ਕਿਸੇ ਗੱਲ ਦੀ ਪਰੇਸ਼ਾਨੀ ਹੈ ਤੇ ਰਾਤ ਨੂੰ ਸੌ ਨਾ ਸਕਣ, ਇਹ ਨਹੀਂ ਹੋਏਗਾ ਜੀ। ਤੇ ਰਾਤ ਨੂੰ ਜਾਗਣ ਦੀ ਲੋੜ ਪੈਗੀ ਤਾਂ ਮੈਂ ਜਾਗੂੰਗਾ ਔਰ ਮੈਂ ਲੋਕਾਂ ਨੂੰ ਅਸ਼ੋਰ ਕਰਦਾ ਕਿ ਤੁਸੀਂ ਚੈਨ ਦੀ ਨੀਂਦ ਸੌ, ਮੈਂ ਇੱਥੇ ਹੀ ਹਾਂ ਜੀ। ਸਾਰੇ ਸਾਡਾ ਨਾਈਟ ਰਾਤ ਨੂੰ ਸਾਡੇ ਬੰਦੇ ਵੀ ਪਹਿਰਾ ਦੇਣਗੇ। ਤੁਸੀਂ ਬਿਲਕੁਲ ਨਿਸ਼ਚਿੰਤ ਹੋ ਕੇ ਸੌ। ਜਿਹੜਾ ਤੁਹਾਡੀ ਦੁੱਖ ਤਕਲੀਫ ਹੈ ਉਹ ਮੇਰੀ ਦੁੱਖ ਤਕਲੀਫ ਹੈ ਤੇ ਇਹ ਮੈਂ ਆਪਣੀ ਡਿਊਟੀ ਕਰਾਂਗਾ। ਮੈਨੂੰ ਅੱਜ ਦੋ ਡਿਸਟ੍ਰੈਸ ਕਾਲ ਆਈਆਂ ਸੀ, ਇੱਕ ਇਹਨਾਂ ਦੀ ਆਈ ਸੀ, ਇੱਕ ਸਮਾਣੇ ਚ ਐਕਸੀਡੈਂਟ ਹੋਇਆ ਸੀਗਾ। ਉਹਨਾਂ ਦੇ ਵੀ ਜਿਹੜੀ ਅਹ, ਜੋ ਮਾਨ ਸਾਹਿਬ ਨੇ ਅਰੇਂਜਮੈਂਟ ਕੀਤਾ, ਸੜਕ ਸੁਰੱਖਿਆ ਫੋਰਸ ਪਹੁੰਚੀ ਜੀ, ਐਂਬੂਲੈਂਸ ਅਰੇਂਜ ਕਰਕੇ ਉਹਨਾਂ ਦੀ ਜਿਹੜੀ ਮੱਲਮ ਪੱਟੀ ਹੋਈ ਸੀ ਉਹ ਅਹ, ਉਹਨਾਂ ਦੀ ਇਹ ਜਿਹੜੀ ਫਸਟ ਏਡ ਜਿਹੜੀ ਸੀ ਉਹਨਾਂ ਦੀ, ਉਹ ਸਿਵਲ ਹਸਪਤਾਲ ਸਮਾਣੇ ਚ ਹੋਈ। ਉਸ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ ਚ ਰਜਿੰਦਰਾ ਹਸਪਤਾਲ ਸ਼ਿਫਟ ਕਰਤਾ। ਉਹਨਾਂ ਦੇ ਐਕਸਰੇ ਵਗੈਰਾ ਹੋ ਕੇ ਸਾਰਾ ਪੂਰਾ ਪ੍ਰੋਪਰ ਟ੍ਰੀਟਮੈਂਟ ਉਹਨਾਂ ਦਾ ਫਰਿਸ਼ਤੇ ਸਕੀਮ ਵਿੱਚ ਬਿਲਕੁਲ ਫ੍ਰੀ ਆ ਜੀ। ਤੇ ਲੇਕਿਨ ਮੈਂ ਫਿਰ ਵੀ ਲੋਕਾਂ ਨੂੰ ਕੋਸ਼ਿਸ਼ ਕਰਦਾ ਕਿ ਜਿਹੜੀਆਂ ਗੱਡੀਆਂ ਚਲਾਉਣ ਵੇਲੇ ਬਹੁਤ ਧਿਆਨ ਨਾਲ ਚਲਾਓ, ਐਕਸੀਡੈਂਟ ਨਹੀਂ ਹੋਣੇ ਚਾਹੀਦੇ। ਇਲਾਜ ਅਸੀਂ ਫ੍ਰੀ ਕਰਾਂਗੇ। ਅਹ ਔਰ ਪਹਿਲਾਂ ਵੀ ਜਦੋਂ ਸਨੌਰ ਦੇ ਵਿੱਚ ਹੋਇਆ ਤੇ ਸੋਲਾਂ ਬੰਦੇ ਆਏ ਸੀ, ਉਹਨਾਂ ਦਾ ਵੀ ਅਸੀਂ ਇਲਾਜ ਫ੍ਰੀ ਕੀਤਾ ਸੀਗਾ। ਸੋ ਮੈਂ ਲੋਕਾਂ ਨੂੰ ਅਸ਼ੋਰ ਕਰਦਾ ਜੀ, ਅਸੀਂ ਭਾਖੜਾ ਮੇਨ ਲਾਈਨ ਤੇ ਆ, ਸਾਰੀ ਰਾਤ ਇੱਥੇ ਅਸੀਂ ਨਿਗਾਹ ਰੱਖਾਂਗੇ। ਕੱਲ੍ਹ ਸਵੇਰ ਨੂੰ ਪੂਰਾ ਇਹਨੂੰ ਰਿਪੇਅਰ ਕਰ ਦਾਂਗੇ, ਪੂਰੀ ਤਿਆਰ ਕਰ ਤਿਆਰੀ ਕਰ ਲਈ ਆ। ਸੀਮਿੰਟ ਦੇ ਥੈਲੇ ਤਿਆਰ ਆ ਸਾਡੇ ਕੋਲ, ਸਾਰੀ ਐਮਰਜੈਂਸੀ ਕੰਟੀਜੈਂਸੀ ਪਲਾਨ ਮੈਂ ਆਪ ਦੇਖਣ ਆਇਆ, ਆਪਣੀ ਤਸੱਲੀ ਕਰਨ ਆਇਆ। ਬਿਲਕੁਲ ਮੈਂ ਲੋਕਾਂ ਨੂੰ ਅਸ਼ੋਰ ਕਰਦਾ, ਸਾਰੇ ਤੁਸੀਂ ਵੀ ਜੀ ਜਾਓ, ਆਪਣੇ ਘਰਾਂ ਨੂੰ ਜਾਓ, ਆਰਾਮ ਕਰੋ ਤੇ ਸਾਡਾ ਮੇਰਾ ਫਰਜ਼ ਹੈ ਜੀ ਇਹ, ਠੀਕ ਹੈ ਜੀ। ਤੁਸੀਂ ਜਾਓ, ਨਿਸ਼ਚਿੰਤ ਹੋ ਕੇ ਜਾਓ, ਕੋਈ ਤੁਹਾਡੇ ਤੇ ਆਂਚ ਨਹੀਂ ਆਉਣ ਦਿੰਦਾ ਜੀ। ਬਹੁਤ ਬਹੁਤ ਧੰਨਵਾਦ।